ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਆਂਗਨਵਾੜੀ ਸੈਂਟਰ ਨੂੰ ਲੈ ਕੇ ਮਾਹੌਲ ਕਾਫੀ ਗਰਮਾਉਂਦਾ ਹੋਇਆ ਹੁਣ ਨਜ਼ਰ ਆ ਰਿਹਾ। ਦਰਅਸਲ ਆਂਗਨਵਾੜੀ ਵਰਕਰ ਜਿਨ੍ਹਾਂ ਦਾ ਇਹ ਕਹਿਣਾ ਕਿ ਬੀਤੇ ਸਮੇਂ ਦੇ ਵਿੱਚ ਵੀ ਉਹਨਾਂ ਡਿਪਟੀ ਕਮਿਸ਼ਨਰ ਨਾਲ ਮੁਲਾਕਾਤ ਕੀਤੀ ਸੀ ਤੇ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਸੀ ਕਿ ਇਸ ਪਿੰਡ ਦੇ ਵਿੱਚ ਜਿਹੜਾ ਸੈਂਟਰ ਹੈ, ਇਸ ਤੇ ਪੰਚਾਇਤ ਜਿਹੜੀ ਹੈ ਉਹ ਪੰਚਾਇਤ ਘਰ ਬਣਾਉਣਾ ਚਾਹੁੰਦੀ ਹੈ, ਪਰ ਦੋ ਕਮਰੇ ਨੇ। ਇਸ ਕਰਕੇ ਕਿਹਾ ਗਿਆ ਸੀ ਕਿ ਇੱਕ ਕਮਰਾ ਇਹਨਾਂ ਆਂਗਨਵਾੜੀ ਮੁਲਾਜ਼ਮਾਂ ਨੂੰ ਆਂਗਨਵਾੜੀ ਸੈਂਟਰ ਦੇ ਲਈ ਦੇ ਦਿੱਤਾ ਜਾਵੇ, ਪਰ ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਨੂੰ ਲੈ ਕੇ ਹੁਣ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਜਿਹੜੇ ਕਮਰਿਆਂ ਨੂੰ ਲੋਕ ਲਗਾ ਦਿੱਤੇ ਗਏ ਨੇ, ਹੈਲਪਰ ਜਿਹੜੇ ਜਾਂਦੇ ਨੇ ਉਹ ਬਾਹਰ ਬੈਠ ਕੇ ਮੁੜ ਆਉਂਦੇ ਨੇ। ਤੇ ਇਸੇ ਦਰਮਿਆਨ ਇੱਕ ਹੈਲਪਰ ਜਦ ਉੱਥੇ ਗਈ ਵੀ ਸੀ, ਆਂਗਨਵਾੜੀ ਮੁਲਾਜ਼ਮ ਉੱਥੇ ਗਈ ਸੀ, ਤਾਂ ਉੱਥੇ ਪਹੁੰਚੇ ਲੋਕਾਂ ਦੇ ਵੱਲੋਂ ਉਸ ਦੇ ਨਾਲ ਬਦਸਲੂਕੀ ਕੀਤੀ ਗਈ ਤੇ ਉਹਨਾਂ ਦਾ ਜਿਹੜਾ ਸਮਾਨ ਆ ਉਹ ਵੀ ਚੁੱਕਿਆ ਗਿਆ ਤੇ ਕਿੱਥੇ ਸੁੱਟਿਆ ਗਿਆ ਇਹ ਵੀ ਉਹਨਾਂ ਨੂੰ ਪਤਾ ਨਹੀਂ ਹੈ। ਤੇ ਇਸੇ ਨੂੰ ਲੈ ਕੇ ਹੁਣ ਜਿਹੜੀਆਂ ਆਂਗਨਵਾੜੀ ਮੁਲਾਜ਼ਮਾਂ ਨੇ ਇਹਨਾਂ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਪਹੁੰਚ ਕੇ ਫਰਿਆਦ ਕੀਤੀ ਗਈ ਹੈ ਕਿ ਮਸਲਾ ਜਿਹੜਾ ਜਲਦ ਤੋਂ ਜਲਦ ਹੱਲ ਕਰਾਇਆ ਜਾਵੇ ਤੇ ਆਂਗਨਵਾੜੀ ਸੈਂਟਰ ਜਿਹੜਾ ਪਿਛਲੇ ਕਈ ਸਾਲਾਂ ਤੋਂ ਉਸੇ ਥਾਂ ਤੇ ਚੱਲ ਰਿਹਾ ਤੇ ਉਸ ਨੂੰ ਉਸੇ ਥਾਂ ਤੇ ਹੀ ਚੱਲਣ ਦਿੱਤਾ ਜਾਵੇ।
ਅੱਜ ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਪ੍ਰਕਾਸ਼ ਕੌਰ ਸੋਹੀ, ਜ਼ਿਲ੍ਹਾ ਪ੍ਰਧਾਨ ਆਂਗਨਵਾੜੀ ਮੁਲਾਜ਼ਮ ਯੂਨੀਅਨ ਸੀਟੂ ਜੀ। ਤਾਂ ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਡੀਸੀ ਸਾਹਿਬ ਨੂੰ ਮਿਲ ਚੁੱਕੇ ਹਾਂ ਜੀ। ਇਹ ਬਾਹੋ ਸਿਵੀਆਂ ਦਾ ਜਿਹੜਾ ਰੌਲਾ ਹੈ ਜੀ ਆਂਗਨਵਾੜੀ ਸੈਂਟਰ ਦਾ, ਉੱਥੋਂ ਦੀ ਪੰਚਾਇਤ ਹੈ ਜੋ ਸਰਪੰਚੀ ਕਰ ਰਹੇ ਹੈ ਇਸ ਟਾਈਮ। ਤਾਂ ਆਂਗਨਵਾੜੀ ਪਿਛਲੇ 1994 ਤੋਂ ਉੱਥੇ ਚੱਲ ਰਹੀ ਹੈ ਜੀ। ਤਾਂ ਹੁਣ ਉਹ ਕਹਿੰਦੇ ਵੀ ਅਸੀਂ ਪੰਚਾਇਤ ਘਰ ਬਣਾਉਣਾ ਹੈ। ਹਾਲਾਂਕਿ ਉੱਥੇ ਦੋ ਰੂਮ ਹੈ, ਤਾਂ ਅਸੀਂ ਕਿਹਾ ਸੀ ਵੀ ਇੱਕ ਰੂਮ ਇਹਨਾਂ ਨੂੰ ਦਿੱਤਾ ਜਾਵੇ, ਇੱਕ ਰੂਮ ਦੇ ਵਿੱਚ ਜਿੱਦਾਂ ਤੁਸੀਂ ਮੀਟਿੰਗ ਕਰਨੀ ਹੋਊਗੀ ਉਸ ਦਿਨ ਚਲੋ ਇਹ ਬਾਹਰ ਲਗਾ ਲਿਆ ਕਰਨਗੇ ਜਾਂ ਕਿਵੇਂ ਵੀ ਤੁਹਾਨੂੰ ਰੂਮ ਵਿਹਲਾ ਕਰ ਦਿਆ ਕਰਨਗੇ। ਤਾਂ ਉੱਥੇ ਉਹਨਾਂ ਨੇ ਇੱਕ ਤਾਂ ਪਿੰਡ ਦੇ ਲੋਕਾਂ ਵਾਸਤੇ ਉੱਥੇ ਤਾਸ਼ ਖੇਡਣ ਵਾਸਤੇ ਬਣਾਤਾ ਥੜਾ ਵੀ ਉੱਥੇ ਲੋਕ ਬੈਠਣਗੇ। ਇੱਕ ਕਮਰੇ ਚੋਂ ਇਹਨਾਂ ਨੂੰ 2 ਦਿਨ ਲੋਕ ਲਾਤਾ ਜੀ। ਜਦੋਂ ਇਹ ਗਏ ਤਾਂ ਉੱਥੋਂ ਵਾਪਸ ਆਉਂਦੇ ਰਹੇ ਜੀ, ਗੇਟ ਤੇ ਖੜ ਕੇ ਵਰਕਰ ਤੇ ਹੈਲਪਰ ਆਉਂਦੇ ਰਹੇ। ਤੇ 9 ਅਪ੍ਰੈਲ ਨੂੰ ਅਸੀਂ ਡੀਸੀ ਸਾਹਿਬ ਨੂੰ ਮਿਲੇ, ਐਪਲੀਕੇਸ਼ਨ ਦਿੱਤੀ, ਉਹਨਾਂ ਨੇ ਐਪਲੀਕੇਸ਼ਨ ਮਾਰਕ ਕੀਤੀ। ਉਹ ਕਹਿੰਦੇ ਵੀ ਅਸੀਂ ਇਹਦੀ ਇਨਕੁਆਇਰੀ ਕਰਾਉਂਦੇ ਆ ਤੇ ਫਿਰ ਉਸ ਤੋਂ ਬਾਅਦ ਕਰਦੇ ਆ ਗੱਲਬਾਤ। ਤਾਂ ਅਸੀਂ ਵੇਟ ਦੇ ਵਿੱਚ ਸੀ, 11 ਨੂੰ ਹੈਲਪਰ ਛੁੱਟੀ ਤੇ ਸੀ, 10 ਦੀ ਸਰਕਾਰੀ ਛੁੱਟੀ ਸੀਗੀ। ਤਾਂ 11 ਤਰੀਕ ਨੂੰ ਵੀ ਉਹਨਾਂ ਨੇ ਲੋਕ ਨਹੀਂ ਖੋਲ੍ਹਿਆ ਜੀ, ਹੈਲਪਰ ਉੱਥੇ ਬੈਠ ਕੇ ਬਾਹਰ ਗੇਟ ਤੇ ਮੁੜ ਆਈ। 12 ਨੂੰ ਫਿਰ ਇੱਥੇ ਸੈਚਰਡੇ ਆ ਗਿਆ ਜੀ, ਸੈਚਰਡੇ ਦੀ ਦਫ਼ਤਰ ਦੇ ਵਿੱਚ ਛੁੱਟੀ ਹੁੰਦੀ ਹੈ ਜੀ। ਫਿਰ 13 ਦਾ ਸੰਡੇ ਆ ਗਿਆ, 14 ਦੀ ਵਿਸਾਖੀ ਕਰਕੇ ਛੁੱਟੀ, 14 ਦੀ ਡਾਕਟਰ ਅੰਬੇਦਕਰ ਦਾ ਜਨਮ ਦਿਨ ਕਰਕੇ ਜੀ ਛੁੱਟੀ ਹੋ ਗਈ। ਤੇ ਇਸ ਕਰਕੇ ਉਹਨਾਂ ਨੇ ਜੀ 11 ਤਰੀਕ ਨੂੰ ਜਦੋਂ ਅਸੀਂ ਇੱਥੇ ਵੀਡੀਓ ਸਾਹਿਬ ਨੂੰ ਮਿਲੇ ਤਾਂ ਉਹਨਾਂ ਨੇ ਸੈਕਟਰੀ ਸਾਹਿਬ ਦੀ ਡਿਊਟੀ ਲਾਤੀ। ਤਾਂ ਸੈਕਟਰੀ ਸਾਹਿਬ ਦਾ 12 ਤਰੀਕ ਨੂੰ ਫੋਨ ਆਇਆ ਜੀ ਵੀ ਤੁਸੀਂ ਇੱਕ ਵਾਰ ਬੈਠ ਕੇ ਸਮਝੌਤਾ ਕਰੋ, ਜੋ ਵੀ ਗੱਲਬਾਤ ਹੈ ਕਲੀਅਰ ਕਰੋ। ਤਾਂ ਅਸੀਂ ਇਹਨਾਂ ਨੂੰ ਭੇਜਿਆ ਜੀ। ਜਦੋਂ ਇਹ ਚਲੇ ਗਏ ਜੀ, ਸੰਗੀਤਾ ਰਾਣੀ ਹੈ ਜਿਹੜੇ ਉੱਥੇ ਆਂਗਨਵਾੜੀ ਵਰਕਰ ਹੈ ਤੇ ਨਾਲ ਇਹਨਾਂ ਦੇ ਹੈਲਪਰ ਹੈ ਜੀ। ਜਦੋਂ ਇਹ ਗਏ ਤਾਂ ਉੱਥੇ ਮਤਲਬ ਨਾ ਤਾਂ ਕੋਈ ਪੰਚਾਇਤ ਸੈਕਟਰੀ ਪਹੁੰਚਿਆ ਜੀ, ਨਾ ਕੋਈ ਵੀਡੀਓ ਬਲਾਕ ਚੋਂ ਕੋਈ ਹੋਰ ਅਫਸਰ ਪਹੁੰਚਿਆ, ਨਾ ਹੀ ਉਹਨਾਂ ਨੇ ਸਾਡੇ ਮਹਿਕਮੇ ਨੂੰ ਵਿੱਚ ਬੁਲਾਉਣਾ ਜ਼ਰੂਰੀ ਸਮਝਿਆ। ਤਾਂ ਜਦੋਂ ਵਰਕਰ ਉੱਥੇ ਚਲੀ ਗਈ ਤਾਂ ਉਹਨਾਂ ਨੇ ਲੋਕ ਤਾਂ ਕੀ ਖੋਲ੍ਹਣਾ ਸੀ ਜੀ, ਵਰਕਰ ਨੂੰ ਪੁੱਠਾ ਸਿੱਧਾ ਬੋਲਣ ਲੱਗ ਗਏ, ਮਤਲਬ ਅਪਸ਼ਬਦ ਕਹੇ, ਉਹਨਾਂ ਦੀ ਉਮਰ ਦਾ ਲਿਹਾਜ਼ ਵੀ ਨਹੀਂ ਕੀਤਾ ਤੇ ਮੰਡੀਰ ਸੀ ਤੇ ਮੰਡੀਰ ਨੇ ਉੱਥੇ ਚੱਕ ਕੇ ਸਮਾਨ ਸਿੱਟਣ ਲੱਗ ਗਏ ਜੀ।
ਉਹਨਾਂ ਨੇ ਸਾਨੂੰ ਇਨਫੋਰਮੇਸ਼ਨ ਨਹੀਂ ਦਿੱਤੀ ਵੀ ਸਮਾਨ ਸਾਡਾ ਕਿੱਥੇ ਸਿੱਟਿਆ ਜੀ। ਤਾਂ ਅਸੀਂ ਉਹੀ ਹੀ ਅੱਜ ਫਰਿਆਦ ਲੈ ਕੇ ਆਏ ਹਾਂ ਵੀ ਸਾਡਾ ਇਹ ਮਸਲਾ ਹੱਲ ਕੀਤਾ ਜਾਵੇ। ਜਿੱਥੇ ਉਹ ਸੈਂਟਰ ਲਗਾਉਣਾ ਚਾਹੁੰਦੇ ਆ ਜੀ, ਜਿੰਮ ਦਾ ਰੂਮ ਹੈ ਜੀ, ਕੋਈ ਉੱਥੇ ਬਾਥਰੂਮ ਨਹੀਂ, ਕੋਈ ਟਾਇਲਟ ਨਹੀਂ ਜੀ, ਕੋਈ ਕਿਚਨ ਦਾ ਪ੍ਰਬੰਧ ਨਹੀਂ ਹੈਗਾ। ਪਿੰਡ ਤੋਂ ਘੱਟੋ ਘੱਟ 1 ਕਿਲੋਮੀਟਰ ਦੂਰ ਹੈ, ਜਦੋਂ ਕਿ ਸਾਡੇ ਕੋਲੇ ਇਸ ਟਾਈਮ 0 ਤੋਂ 3 ਸਾਲ ਦੇ ਬੱਚੇ ਆ ਜਿਹੜੇ, ਉਹ ਸਾਡੇ ਸੈਂਟਰਾਂ ਦੇ ਵਿੱਚ ਫੀਡ ਲੈ ਰਹੇ ਆ। 3 ਤੋਂ 6 ਸਾਲ ਦੇ ਤਾਂ ਸਕੂਲਾਂ ਵਿੱਚ ਹੀ ਚਲੇ ਗਏ। ਗਰਭਵਤੀ ਨਰਸਿੰਗ ਮਾਵਾਂ ਹੁੰਦੀਆਂ ਜੀ, ਤਾਂ ਤੁਸੀਂ ਦੇਖੋ ਵੀ ਪਿੰਡ ਦੇ ਬਾਹਰ 1 ਕਿਲੋਮੀਟਰ ਤੇ ਜੇ ਕੋਈ ਗਰਭਵਤੀ ਨਰਸਿੰਗ ਐਸ ਗਰਮੀ ਦੇ ਦਿਨਾਂ ਦੇ ਵਿੱਚ ਫੀਡ ਲੈਣ ਜਾ ਸਕਦਾ ਹੈ, ਤਾਂ ਸਾਡਾ ਸੈਂਟਰ ਬੰਦ ਕਰਾਉਣ ਦੀ ਤਿਆਰੀ ਹੈ, ਜਿਹਦੇ ਵਿੱਚ ਸਰਕਾਰ ਵੀ ਇਨਵੋਲਵ ਹੈ। ਤਾਂ ਅਸੀਂ ਇਹ ਨਹੀਂ ਹੋਣ ਦੇਵਾਂਗੇ। ਅਸੀਂ ਅੱਜ ਡੀਸੀ ਸਾਹਿਬ ਨੂੰ ਮਿਲਦੇ ਹਾਂ, ਜੇ ਸਾਡਾ ਕੋਈ ਮਸਲਾ ਹੱਲ ਹੁੰਦਾ ਹੈ ਤਾਂ ਠੀਕ ਹੈ, ਨਹੀਂ ਤਾਂ ਫਿਰ ਅਸੀਂ ਚੰਡੀਗੜ੍ਹ ਤੱਕ ਅਪਰੋਚ ਕਰਾਂਗੇ, ਪਰ ਅਸੀਂ ਸੈਂਟਰ ਉੱਥੋਂ ਨਹੀਂ ਚੱਕਾਂਗੇ ਜੀ।